ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੁਝ ਪਹਿ ਕਹਿਣ ਤੋਂ ਪਹਿਲਾਂ ਸਾਰੀ ਹੀ ਨਾਨਕ ਨਾਮ ਦੇਵਾ ਸਰਗਰ ਨੂੰ ਧਾਨਗੁਰ ਨਾਰਕ ਸਿੰਘ ਸੱਚੇ ਪਾਤਸ਼ਾਹ ਤੇ ਜਨਤਮਾ ਦਾ ਸੁਲਖਣੀ ਦੇ ਵਿਆਹ ਪਰੋਪੀ ਲੱਖ ਲੱਖ ਵਧਾਈ ਦਿੰਦਾ ਅੱਜ ਇਹ ਮਹਾਨ ਜਿਹੜਾ 537 ਵਿਆਹ ਪਰਵ ਗੁਰਪੁਰ ਕੋਲ ਜੋੜ ਮੇਲਾ ਸੰਗਤਾਂ ਮਨਾਣ ਜਾ ਰਹੀ ਹੈ ਇਹ ਇਤਿਹਾਸਕ ਪਾਏ ਦਿੱਤੇ ਅਸੀਂ ਆਸਰੇ ਖੜਿਆ ਗੁਰਦਵਾਰਾ ਤੰਦ ਸਾਹਿਬ ਜਿੱਥੇ ਕਦੀ ਗੁਰਨਾਨਦ ਸਾਹਿਬ ਦੀ ਬਰਾਤ ਆ ਕੇ ਠਹਿਰੀ ਜਿੱਥੇ ਕੱਚੀ ਕੰਧ ਸੀ ਅੱਜ ਉਹ ਕੰਧ ਇੱਕ ਇਤਿਹਾਸਿਕ ਯਾਦਗਾਰ ਬਣ ਗਈ ਗੁਰਨਾਨਦ ਸਾਹਿਬ ਦੇ ਚਰਨ ਪਿਆ ਉਹ ਕੰਧ ਅੱਜ ਪੁੱਤਰ ਹੋਈ ਕਿ ਸੰਤਾਂ ਆ ਕੇ ਜਿੱਤੇ ਧੰਗੁਰ ਗੁਰਨਾਨਦ ਸਾਹਿਬ ਨੂੰ ਆਪਣਾ ਸੀਸ ਝੁਕਾਉਂਦੀਆਂ ਉਸ ਕੰਧ ਦੇ ਦਰਸ਼ਨ ਕਰਕੇ ਸਾਖ ਸਾਖ ਧੰਗੁਰ ਨਾਰਕ ਸਾਹਿਬ ਦੇ ਦਰਸ਼ਨ ਕਰਦੀਆਂ ਇਸ ਜੋੜ ਮੇਲੇ ਦੇ ਸਬੰਧ ਵਿੱਚ ਸਾਰੇ ਪ੍ਰੋਗਰਾਮ ਜੋੜੇ ਬੜੀ ਸਚਜੀ ਬੜੇ ਸਚਜੇ ਧਾਰ ਤਰੀਕਿਆਂ ਨਾਲ ਕੀਤੇ ਜਾ ਰਹੇ ਨੇ ਹਾਬੇ ਸਤਕਾਰ ਦੇ ਪ੍ਰਧਾਨ ਸ਼੍ਰੋਮਨੀ ਗੁਰਦਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਾਰੇ ਦਿਸ਼ਾ ਨਿਰਦੇਸ਼ ਔਰ ਵੱਡਾ ਸਹਿਯੋਗ ਦੇ ਕੇ ਸਾਰੇ ਕਾਰਜਾਂ ਨੂੰ ਨੇਪਰੇ ਚਾੜ੍ਹਨ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਨ ਲਈ ਕਿ ਸਾਰੇ ਕਾਰਜ ਜਿਹੜੇ ਨੇ ਸ਼ੁਰੂ ਕੀਤੇ ਨੇ ਔਰ ਮੈਂ ਇੱਥੇ ਬੇਨਤੀ ਕਰਾਂ ਅੱਜ ਗੁਰਦੁਆਰਾ ਗੰਧ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਾਤਕਰਪਾਰੀਆ ਸਾਹਿਬ ਇਹਤੇ ਗੁਰੂ ਨੇ ਕਿਰਪਾ ਕੀਤੀ ਏ ਅਖੰਡ ਪਾਤਸ਼ਾਹ ਜਿਹੜੇ ਨੇ ਆਰੰਭ ਹੋ ਚੁੱਕੇ ਨੇ ਔਰ ਇਹਨਾਂ ਦੇ ਭੋਗ 10 ਤਰੀਕ ਨੂੰ ਸਵੇਰੇ ਕਰਮਵਾਰ ਪਹਿਨਗੇ ਮੇਰਾ ਸਭ ਗੁਰਦਾਰੇ ਸਵੇਰੇ 6 ਵਜੇ ਭੋਗ ਪੈਗਾ ਪਾਕਿਸਤਾਨਾਂ ਦੇ ਲਾਸਵੇਰੇ ਦੇ ਕਰੀਬ ਅਖੰਡ ਪਾਟਾ ਸਾਹਿਬ ਦੀ ਸੰਪੂਰਨਤਾ 10 ਸਤੰਬਰ ਦਿਨ ਮੰਗਲਵਾਰ ਨੂੰ ਹੋਏਗੀ ਸੋ ਅੱਜ ਜੋ ਖਾਨਪਰ ਸਾਹਿਬ ਆਰੰਭ ਆਰੰਭ ਹੋਇਨੇ ਮੈਂ ਇਸ ਗੱਲ ਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਇਹ ਵੀ ਕਹਿਣਾ ਚਾਹੁੰਦਾ ਜਦੋਂ ਕਿਸੇ ਘਰ ਵਿੱਚ ਖੁਸ਼ੀ ਦਾ ਮਕਾਮ ਹੋਵੇ ਕੋਈ ਪ੍ਰੋਗਰਾਮ ਕਰਨਾ ਹੋਵੇ ਉਹ ਖੰਡਪਾੜ ਸਾਹਿਬ ਕਰਕੇ ਗੁਰੂ ਦੀ ਆਗਿਆ ਲੈ ਕੇ ਹੀ ਰੰਬੇ ਜਾਂਦੇ ਨੇ ਅੱਜ ਉਹ ਗੁਰੂ ਦੀ ਅਸੀਸ ਲੈ ਕੇ ਗਰਤੀ ਸਾਹਿਬ ਨੇ ਅਰਦਾਸ ਕਰਕੇ ਉਹ ਖੰਡਪਾੜ ਸਾਹਿਬ ਆਰਾਮ ਕਰਵਾਏ ਨੇ ਬਹੁਤ ਬਹੁਤ ਗੁਰੂ ਦਾਤ ਤਨਵਾਦ ਗੁਰੂ ਦਾ ਸ਼ਕਰਾਨਾ ਜਿਸ ਕਾ ਕਾਰਜ ਤਨ ਹੀ ਕੀਤਾ ਮਾਨਸ kia ਵਿਚਾਰ ਆ ਰਾਮ ਮਾਲਕਾ ਵਿੱਚ ਖਲੋ ਕੇ ਇਹਨਾਂ ਕਾਰਜਾਂ ਨੂੰ ਨਿਪਟਰੇ ਚਾੜਨ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਬੱਤੇ ਮੈਂ ਅੱਜ ਗੁਰਦਰਾ ਕੰਨ ਸਾਹਿਬ ਡੇਰਾ ਸਾਹਿਬ ਮੱਠਾ ਟਿਕਣ ਵਾਲ ਤੇ ਆਏ ਸੀ ਅੱਜ ਗੁਰੂ ਨਾਨਕ ਸਾਹਿਬ ਤੇ ਤੰਦਰ ਮਾਤਾ ਸਲੱਖਣੀ ਜੀ ਦੇ ਵਿਆਹ ਪਰਵ ਦੇ ਸਬੰਧ ਦੇ ਵਿੱਚ ਸ੍ਰੀ ਅਖੰਡ ਪਾਤਸ਼ਾਹਬ ਰੰਗੋ ਇਹਨੇ ਦਰਸ਼ਨ ਦਰਾਰੇ ਕੀਤੇ ਨੇ ਅੱਜ ਤੋਂ 15 ਦਿਨ ਪਹਿਲਾਂ ਤੇ ਵਿਆਹ ਤੋਂ 15 ਦਿਨ ਪਹਿਲਾਂ ਪੂਰੇ ਬਟਾਲੇ ਸ਼ਹਿਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਦਾਵਾ ਕਿ ਗੁਰਦਰਾ ਕੰਨ ਸਾਹਿਬ ਦੇ ਮੈਂਜਰ ਸਰਦਾਰ ਇਸਨਾਮ ਸਿੰਘ ਭਾਰ ਭਾਨ ਸਾਹਿਬ ਸੌਣੀ ਕਮੇਟੀ ਦੇ ਮੈਂਬਰ ਹੈ ਜਗਤਿੰਦਰ ਸਿੰਘ ਜੀ ਗੋਰਾ ਤੇ ਗੁਰਦਰਾ ਘੇਰਾ ਸਾਹਿਬ ਸਤਿਕਾਰਯੋਗਾਂ ਦੇ ਮੈਨੇਜਰ ਮਨਜੀਤ ਸਿੰਘ ਜੀ ਜਫਰਵਾਲ ਇਹ ਸੰਗਤ ਦੇ ਸਹਦੋਗ ਦੇ ਨਾਲ ਇੱਥੇ ਬੜੀਆਂ ਸਵਾ ਸੁਸਾਇਟੀਆਂ ਜਿਨ੍ਹਾਂ ਨੇ ਚਾਹ ਦੇ ਲੰਗਰ ਵਰਦਾਨ ਦੇ ਲੰਗਰ ਵਕ ਵਕ ਪਕਵਾਨਾਂ ਦੇ ਲੰਗਰ ਲਾਏ ਨੇ ਤੇ ਕੋਈ ਵੀ ਜਿਹੜੀ ਦੇਸ਼ ਵਿਦੇਸ਼ ਤੋਂ ਸੰਗਤ ਆ ਰਹੀ ਆ ਉਹ ਬੜੀ ਖੁਸ਼ ਤੇ ਬਹੁਤ ਨੂੰ ਵਧੀਆ ਸਹੂਲਤਾਂ ਮਿਲ ਰਹੀਆਂ ਵਾ ਪ੍ਰਸ਼ਾਸਨ ਵੱਲੋਂ ਵੀ ਪੂਰਾ ਖਾਦਤਾ ਜਾ ਰਿਹਾ ਵਾ ਕੋਈ ਜਿਦਾ ਨਗਰ ਨਿਕ ਮਾ ਜਾਂ ਐਸਐਸਪੀ ਆ ਜਾਂ ਡੀਸੀ ਆ ਜਾਂ ਐਸਡੀਐਮ ਆ ਸਾਰੇ ਤੱਕਦੇ ਹੋ ਕੇ ਪੱਪਾ ਪਰੋ ਕੇ ਇਸ ਜਿਹੜਾ ਗੁਰੂ ਨਾਨਕ ਪਾਸਾ ਵਿਆਪੁਰ ਪਾ ਉਹਨੂੰ ਚੜਦੀ ਕਲਾ ਮਨਾਉਣ ਵਾਸਤੇ ਬਿਨਾ ਕਿਸੇ ਜਾਤ ਪਾਵ ਰੰਗ ਨਸਲ ਭੇਦ ਭਾਵ ਤੋਂ ਪਰੋਠ ਕੇ ਤਗੜੇ ਹੋ ਕੇ ਇਹ ਪ੍ਰੋਪਰਬ ਨਾਰੇ ਨੇ ਅਸੀਂ ਵਾਹਿਗੁਰੂ ਦੇ ਚਰਨਾ ਚਾਹ ਦਾ ਅਸ ਬੇਨਤੀ ਕਰਦੇ ਆ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਪਾਸ਼ਰਾ ਵਿਆਹਪੁਰਬਾ ਮਾਤਾ ਸਲਖਰੀ ਦਾ ਵਿਆਹਪੁਰਬਾ ਤੇ ਇਦਾਂ ਚੜ੍ਹਦੀ ਕਲਾ ਚ ਮਨਾਇਆ ਜਾਵੇ ਦੇਸ਼ ਦੇ ਦੇਤੋਂ ਵਾਲੀਆਂ ਸੰਗਤ ਨੂੰ ਲੱਖ ਲੱਖ ਵਧਾਈਆਂ ਉਹਨਾਂ ਨੂੰ ਜੀ ਆਇਆਂ ਅਸੀਂ ਬਟਾਲੇ ਸਾਹਿਬ ਦੇ ਵਾਸੀ ਆ ਸਾਡੇ 24 ਘੰਟੇ ਦਰਵਾਜ਼ੇ ਖੁੱਲੇ ਜੇ ਕੋ ਹਰਾ ਨੇ ਸੰਗਤ ਨੇ ਕਹਿਰਾਉ ਵੀ ਕਰਨਾ ਹੋਵੇ ਤੇ ਜਿੰਨੇ ਜੋ ਕੇ ਅਸੀਂ ਆ ਗਿਆਂ ਹਾਜ਼ਰ ਆ ਸਾਡੇ ਪੂਰੇ ਬਟਾਲੇ ਸਾਹਿਬ ਦੇ ਵਾਸੀ ਹੰਤੇ ਦਰਵਾਜ਼ੇ ਖੋਲਦੇ ਨੇ ਸੰਗਤਾਂ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੈਂ ਬਚਪਨ ਤੋਂ ਹੀ ਕਿਉਂਕਿ ਮੇਰਾ ਇੱਥੇ ਗੁਆੜ ਘਰ ਏ ਤੇ ਧੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਧੰਤਨ ਮਾਤਾ ਸੁਲੱਖਣੀ ਜੀ ਅਪਾਰ ਬਖਸ਼ਿਸ਼ ਕਰਕੇ ਜਿਉਂ ਤੋਂ ਬਚਪਨ ਸੰਭਾਲਿਆ ਏ ਤੇ ਇੱਥੇ आन के नमस्तक होका मिलता है ये गुरु की रहमत है और हर साल संगतं इन मतलब बद गई है ਵਾਸਾਲੀ ਜਦੋਂ ਨਗਰ ਕੀਰਤਨ ਅੱਗੇ ਆਉਂਦਾ ਸੀ ਤੇ ਉਹ ਰਹਿ ਰਸ ਵੇਲੇ ਇੱਥੇ ਆ ਕੇ ਸਮਾਪਤ ਹੋ ਜਾਂਦਾ ਸੀ ਪਰ ਹੁਣ ਤੇ ਕੋਈ ਸਮੇਂ ਦੀ ਕੋਬੰਦੀ ਨਹੀਂ ਰਹੀ ਐਸੇ ਅਲੋਕਿਕ ਨਜ਼ਾਰੇ ਜਿਹੜੇ ਮੈਂ ਸ਼ਬਦਾਂ ਨਾਲ ਨਹੀਂ ਦੱਸ ਸਕਦਾ ਉਹ ਸਿਰਫ ਅਨੁਭਾਵੇ ਕੀਤੇ ਜਾ ਸਕਦੇ ਨੇ ਔਰ ਅਸੀਂ ਗੁਰਦੁਆਰਾ ਸ੍ਰੀ ਕਨਸਾ ਵਿਖੇ ਇੱਥੇ ਐਸ ਵੇਲੇ ਨਤਮਸਤਕ ਹੋਣ ਆਏ ਆ ਔਰ ਜੋ ਜੁਗੋ ਜੁਗ ਅਟਲ ਕੰਧ ਸਾਹਿਬ ਹੈ ਨਾਨਕ ਨਜ਼ਰੀ ਨਜ਼ਰ ਨਿਹਾਲ ਕੰਦ ਤੋਂ ਕੰਦ ਸਾਬ ਹੋ ਗਈ ਤੇ ਸਾਰੀ ਇੱਕ ਲੁਕਾਈ ਜਿਹੜੀ ਉੱਥੇ ਨਤਮਸਤਕ ਹੋਣ ਹੁੰਦੀ ਹੈ ਇਹ ਆਪ ਜੀ ਦਾ ਸਰ ਸੰਗਤਾਂ ਦਾ ਅਸੀਸ ਭਰਿਆ ਚਿਰ ਤੇ ਹੱਥ ਇਸੇ ਤਰ੍ਹਾਂ ਬਣਿਆ ਰਿਹਾ ਤੇ ਅਸੀਂ ਸੰਗਤ ਦੇ ਦਰਸ਼ਨ ਕਰਦੇ ਆ ਰਿਹਾ ਵਾਹਿਗੁਰੂ ਦੀ ਖਾਹ ਇਹ ਪਪਾ ਜੀ ਦਾ ਵਿਆਹ ਕਰ ਬਰ ਬਰ ਜੀ ਦੀ ਡੀਕੀ ਪਪਾ ਜੀ ਦਾ ਵਿਆਹ ਇਹ ਜਿੱਦਣ ਤੋਂ ਇਹ ਸਮਾਪਤੀ ਹੋ ਰਹੀਆਂ ਨਾ ਸਾਰਾ ਸਾਲ ਹੀ ਸੰਗਤਾਂ ਦੇ ਮਨ ਦੇ ਵਿੱਚ ਚਾਅ ਬਾਹਰ ਆਿੰਦਾ ਕਿ ਆਉਣ ਵਾਲਾ ਸਮਾ ਜਿਹੜਾ ਸੱਚੇ ਪਾਤਸ਼ਾਹ ਸਾਨੂੰ ਫਿਰ ਬਖਸ਼ੀ ਇਹ ਕਮੇਟੀ ਵੱਲੋਂ ਐਰਕਾ ਬਲਾਲਾ ਕੀਤਾ ਗਿਆ ਹੈ ਕਿ ਗੁਰੂ ਦੇ ਜਹਾਜੇ ਵੀ ਕੁਝ ਪੁਰਾਣੀ ਚੜੀ ਹੈ ਹਾਂਜੀ ਗੁਰਦੁਆਰਾ ਡੇਰਾ ਸਾਹਿਬ ਪਹਿਲੀ ਵਾਰੀ ਜਿਹੜਾ ਹੈ ਉਹ ਅੰਮ੍ਰਿਤ ਸੰਚਾਰ ਹੋਇਆ ਹੈ ਤੇ ਕੰਨ ਸਾਹਿਬ ਤੇ ਹਰ ਵਾਰੀ ਹੁੰਦਾ ਹੈ ਕੰਨ ਸਾਹਿਬ ਵੀ ਅੰਮ੍ਰਿਤ ਸੰਚਾਰ ਹੋਇਆ ਔਰ ਗੁਰਦੁਆਰਾ ਡੇਰਾ ਸਾਹਿਬ ਵੀ ਅਨੇਕ ਪਰਾਲਵਾਰੀ ਜਿਹੜੇ ਨੇ ਉਹ ਗੁਰੂ ਕੇ ਜਹਾਜੇ ਚੜ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹਨ